ਹਾਂਜੀ, ਮੈਂ ਤੁਹਾਡਾ ਜੀ ਆਪਣਾ ਬਾਜਵਾ ਮਕੜੋਨਾ ਤੇ ਨਾਲ
ਮੈਂ ਤੁਹਾਡਾ ਆਪਣਾ HARJOT ਕਲੇਰ।
ਮੈਂ ਤੁਹਾਡਾ ਆਪਣਾ ਬੈਂਸ ਸਾਹਿਬ।
ਲੋ ਜੀ, ਘਰ ਤੋਂ ਨਿਕਲ ਗਏ ਅਸੀਂ। ਅੱਜ ਸਾਨੂੰ ਛੁੱਟੀ ਕੰਮਾਂ ਕਾਰਾਂ ਪਰ ਤੇ ਕਹਿੰਦੇ ਘੁੰਮਣਾ ਅੱਜ। ਮੈਂ ਕਿਹਾ ਚਲੋ ਚੱਲੀਏ, ਵਿਹਲੇ ਹੋ, ਘਰ ਵੀ ਕੀ ਕਰਨਾ ਹੈ। ਤੇ ਕਿੱਥੇ ਜਾਣਾ ਹੁਣ HARJOT?
ਆਪਾਂ ਦੇਖਦੇ ਆ ਪਹਿਲਾਂ ਕਰਮੂਨੇ ਜਾ ਕੇ।
ਤੇ ਇੱਕ ਗੱਲ ਹੋਰ, ਤੁਹਾਨੂੰ ਪਤਾ ਵਲੋਗ ਫਿਰ ਅਸੀਂ ਬੰਦ ਕਰੇ ਹੋਏ ਤੇ ਪਾਉਣੇ ਕੰਮਾਂ ਕਾਰਾਂ ਕਰਕੇ। ਇੱਕ ਨਾ ਘਰ ਤੇ ਬਾਹਰ ਠੰਡ ਇੰਨੀ ਹੈ, ਨਿਕਲਣਾ ਹੀ ਨਹੀਂ ਹੁੰਦਾ ਹੈਗਾ।
ਗੱਡੀ ਖੜਾਉਣ ਨੂੰ ਹੈਗੀ ਅੰਦਰ ਜਗ੍ਹਾ?
ਅੰਦਰ ਤਾਂ ਨਹੀਂ ਗਏ ਅਸੀਂ।
ਕਿੱਥੇ ਜਾਣਾ ਹੈ?
ਤੁਸੀਂ ਖੜੇ ਕਿੱਥੇ ਤੇ?
ਇੱਥੇ ਖੜਾ।
ਆਹ ਪਰਕੇਜੋ ਚਲਾ ਦਿੰਦਾ।
ਦਿਖਾਉਂਦੇ ਆ ਤੁਹਾਨੂੰ ਅੱਜ ਇੱਥੇ ਦਾ।
ਹੁਣ ਕਿੱਥੇ ਚੱਲੇ ਆਪਾਂ?
ਪਤਾ ਨਹੀਂ, ਆਹ ਕਹਿੰਦਾ ਕੋਈ ਜਗ੍ਹਾ ਹੈ ਕਹਿੰਦਾ।
ਲੰਘ ਤਾਂ ਗਈ ਪਿੱਛੇ ਤੂੰ ਤਾਂ ਬਹੁਤ।
ਓ ਯਾਰ, ਪਰਕੇਜੋ ਦਾ ਆਹ ਲਾਉਂਗਾ, ਉੱਥੇ ਕਿੱਥੇ
ਪਤਾ ਕਿਤੇ ਨਹੀਂ ਹੈ ਜੀ ਇਹਨਾਂ ਨੇ ਕਿੱਥੇ ਜਾਣਾ ਲੈ ਕੇ, ਬਾਕੀ ਤੁਹਾਨੂੰ ਦਿਖਾਉਂਦਾ ਮੈਂ ਕਿੱਥੇ ਚੱਲਦੇ ਆ ਇਹ। ਚਲੋ ਠੀਕ ਹੈ ਫਿਰ, ਹੈਂ।
ਆ ਪਰਕੇਜੋ ਥੋੜੀ। ਹਾਂਜੀ, ਹੁਣ ਆਪਾਂ ਚੱਲੇ ਆ, ਪਤਾ ਨਹੀਂ ਕੋਈ ਕਿਲਾ ਕਹਿੰਦਾ ਮੁੰਡਾ ਆ ਵੀ ਕਿਲਾ ਸੀ ਇਹ।
ਆ ਰੇ ਆ ਗੇਟ।
ਦੇਖ ਕੇ ਗਿਆ ਸੀ, ਹੁਣ ਦੇਖਦੇ ਆ ਕਿਲਾ ਨਿਕਲਦਾ ਕਿ ਕੀ ਨਿਕਲਦਾ।
ਓਏ, ਅਸੀਂ ਵਿੱਚ ਥੋੜੀ ਲੈ ਕੇ ਗਏ ਆ।
ਚਲੋ। ਤੇ ਹੋ ਗਈ ਇੱਕ ਕਲੋਲ। ਲੋ ਜੀ, ਹੋ ਗਈ ਇੱਕ ਕਲੋਲ। ਦੱਸੀ HARJOT।
ਇਹ ਜੇ ਕਿਸੇ ਦਾ ਘਰ ਨੂੰ ਇਹ ਕਿਲਾ ਦੱਸੀ ਗਏ ਤੇ ਦੋਨੇ ਦਰਵਾਜ਼ੇ ਬੰਦ ਆ ਉਹਦੇ, ਅੰਦਰ ਜਾ ਨਹੀਂ ਸਕਦੇ।
ਅਸੀਂ ਤਾਂ ਆਪ ਸੋਚੀ, ਅਸੀਂ ਆਪ ਪਿੰਡ 'ਚ ਰਹਿੰਦੇ, ਸਾਨੂੰ ਪਤਾ ਹੀ ਨਹੀਂ ਕਿਲਾ।
ਉਹ ਤੂੰ ਮਾੜਾ ਜਿਹਾ ਦਿਖਾ ਤੇ।
ਉਹ ਕੋਈ ਮਰ ਗਿਆ ਉਧਰ, ਦੇਖ ਗੱਡੀ ਦਿਖਾ ਯਾਰ, ਅਫਸੋਸ ਕਰੋ, ਮਰ ਗਿਆ ਕੋਈ। ਸਾਲਾ ਸੱਚੀ ਮਰ ਗਿਆ ਕੋਈ।
ਚਲੋ ਤੁਹਾਨੂੰ ਬਾਕੀ ਅਸੀਂ ਹੋਰ ਪਾਸੇ ਚੱਲੇ ਆ। ਹੁਣ ਕਿਲਾ ਦੱਸ ਮੈਂ ਕਿਆ ਦਿਖਾਵਾਂ ਇਹਨੂੰ, ਕਹਿੰਦਾ ਤਾਂ ਕਿਲਾ। ਹਾਂ HARJOT।
ਕਿਲਾ ਕਾਹਦਾ ਯਾਰ, ਕਿਸੇ ਦਾ ਕੋਈ ਨਾ ਦਰਵਾਜ਼ੇ, ਮਤਲਬ ਹਮੇਸ਼ਾ ਬੰਦ ਹੀ ਰਹਿੰਦਾ ਏ।
ਜਿਹੜਾ ਕੋਈ
ਇੱਕ ਆਹ ਦਰਵਾਜ਼ਾ ਛੋਟਾ ਜਿਹਾ ਦਿਖਾਈ, ਇੱਕ ਆਹ ਇਹ ਬੰਦ, ਇੱਕ ਉਧਰ ਸੀ ਬੜਾ ਬੰਦ।
ਜਿਹੜਾ ਕੋਈ ਜਾਣਦਾ ਉਹ ਦੱਸ ਸਕਦਾ ਵੀ ਕੀ ਚੀਜ਼ ਹੈ ਇਹ, ਕਿਲਾ ਹੈ ਕਿ ਕੀ ਆ।
ਜਾਣ ਪਛਾਣ ਤਾਂ ਤੇਰੀ ਬਹੁਤ ਹੈ।
ਲੋ ਜੀ, ਗੱਡੀ 'ਚ ਆ ਗਏ ਅਸੀਂ ਵਾਪਸ।
ਹਾਂਜੀ, ਇਹਨੇ ਜਿਹੜਾ ਕਿਲਾ ਦਿਖਾਦਾ ਬਹੁਤ ਵਧੀਆ ਸੀ, ਅੰਦਰ ਵੜਿਓ ਨਹੀਂ ਹੈਗੇ, ਬਾਹਰ ਦੀ ਬਾਹਰ ਦੇਖ ਕੇ ਮੁੜੇ ਆਏ, ਕਿਉਂਕਿ ਕਿਸੇ ਦੀ ਪ੍ਰਾਈਵੇਟ ਜਗ੍ਹਾ ਸੀ ਉਹ।
ਪੂਰਾ ਇੰਜੋਏ
ਪਤਾ ਹੀ ਨਹੀਂ ਇਹਨੂੰ।
ਪਰ ਯਾਰ, ਮੈਨੂੰ ਤਾਂ ਕਿਸੇ ਬੰਦੇ ਨੇ ਕਿਹਾ ਸੀ, ਕਹਿੰਦਾ।
ਕੀ ਨਾਮ ਲੈ ਤੂੰ ਬੰਦੇ ਦਾ ਵਿੱਚ।
ਨਾਂ ਨਹੀਂ ਲੈ ਸਕਦਾ, ਨਾਂ ਨਹੀਂ ਲੈ ਸਕਦਾ।
ਉਹ ਜਿਹੜੇ ਬੰਦੇ ਨੇ ਕਿਹਾ ਸੀ।
ਕਿਹਾ ਉਹ ਬੰਦਾ ਸਾਲਾ ਇਹੋ ਜਿਹਾ ਹੀ ਆ।
ਹਾਂਜੀ।
ਹਾਂ।
ਪਰ ਨਾਂ ਨਹੀਂ ਲੈ ਸਕਦਾ।
ਚਲੋ ਕੋਈ ਨਹੀਂ।
ਚਲੋ ਮਿਲਦੇ ਫਿਰ ਤੁਹਾਨੂੰ ਗਾਹਾਂ, ਦੇਖਦੇ ਅਸੀਂ ਕਿੱਥੇ ਚੱਲੇ ਆ ਹੁਣ।
ਧੁੱਪ ਨਿਕਲੀ ਆਈ ਹੁਣ।
ਲੋ ਜੀ, ਆਪਾਂ ਪੁੱਜ ਗਏ ਈਪਰ।
ਹਾਂਜੀ, ਆਪਾਂ ਜਾ ਕੇ ਦਿਖਾਉਂਦੇ ਹਾਂ ਤੁਹਾਨੂੰ ਕਿ ਕਿੰਨੀ ਕੁ ਰੌਣਕ ਇੱਥੇ ਹੈਗੀ ਆ ਕਿ ਨਹੀਂ ਅੱਜ।
ਚਲੋ।
ਵੈਸੇ ਹੋਣੀ ਤੇ ਚਾਹੀਦੀ ਅੱਜ ਸ਼ਨੀਵਾਰ ਆ, ਬਾਕੀ ਦੇਖਦੇ ਆ ਜਾ ਕੇ ਹੁਣ।
ਫੋਟੋ ਹੋ ਗਿਆ ਸ਼ੂਟ, ਅੰਦਰ ਵੜੇ ਨਹੀਂ ਹੈਗੇ। ਬਾਈ, ਕਿੰਨਾ ਕੁ ਟਾਈਮ ਲਾਉਣਾ ਯਾਰ?
ਘੈਂਟ ਆਈ ਆ। ਆ ਬਸ ਹੋ ਗਿਆ।
ਹੋ ਗਿਆ ਕੰਮ, 5 ਵਜੇ ਨੂੰ ਕੰਮ ਹੋ ਜਵੇ।
ਉਹ ਜੋ ਤਾਂ ਖੜੀ ਆ ਖੋਲ ਕੇ।
ਸਾਲਿਆ ਘੈਂਟ ਆਈ ਸੀ, ਇਹਨੂੰ ਫੋਟੋ ਨਹੀਂ ਪਸੰਦ ਆਉਂਦੀ ਹੈਗੀ।
ਚਲੋ ਯਾਰ, ਅੰਦਰ ਦੇਖਦੇ ਆ ਕੁਛ। ਚਲੋ ਫਿਰ ਤੁਹਾਨੂੰ ਅੰਦਰ ਮਿਲਦੇ ਆ। ਇਹਨਾਂ ਫੋਟੋ ਸ਼ੂਟ ਜ਼ਿਆਦਾ ਖਤਮ ਹੋ ਗਿਆ।
ਘੰਟਾ ਹੋ ਗਿਆ, ਇਹਦੀਆਂ ਫੋਟੋਆਂ ਹੀ ਨਹੀਂ ਲੋਟ ਆ ਰਹੀਆਂ। ਇੱਕ ਆਹ ਹਾਲ ਹੈ, ਦੇਖ ਲੈ।
ਪਿੱਛੇ ਚੱਲ।
ਸਾਲਿਆ ਤੂੰ ਤਾਂ ਮੈਨੂੰ ਲੱਗਦਾ ਦੂਰ ਕਰੂੰਗਾ ਮੈਨੂੰ, ਉਹਦੇ ਨਾਲ ਨੇੜੇ ਤਾਂ ਉਹ ਖੜਾ ਸੀ।
ਨਾ, ਠੀਕ ਆ ਬਸ।
ਮੈਨੂੰ ਜਮੇ ਨੇੜੇ ਤੋਂ ਲੈ ਲੈ ਭਾਵੇਂ।
ਲੋ ਜੀ, ਕ੍ਰਿਸਮਸ ਦੀਆਂ ਚੱਲਦੀਆਂ ਤਿਆਰੀਆਂ ਪੂਰੀਆਂ।
ਸ਼ਾਪਿੰਗ ਕਹਿੰਦਾ 200 ਯੂਰੋ ਦੀ ਸ਼ਾਪਿੰਗ ਕਰਨੀ ਹੈ ਇਹਨੇ, ਕੱਪੜੇ ਲੈਣੇ ਆ ਹੁਣ ਇਹਨੇ, ਦੇਖਦੇ ਕਿਹੜੇ ਕਿਹੜੇ ਲੈਂਦਾ ਹੈ।
ਅੱਜ ਇਹ ਸਾਨੂੰ ਸ਼ਾਪਿੰਗ ਕਰਾਊਗਾ।
ਚਲਿਏ ਫਿਰ।
ਚਲੋ ਜੀ ਚਲੋ,
ਆ ਜਾਓ ਕੱਪੜੇ ਦਵਾਈਏ।
ਫੁੱਲ ਭੀੜ ਆ ਅੱਜ ਜੀ, ਲੱਗਦਾ ਪੂਰਾ।
ਪੂਰਾ ਮਾਹੌਲ ਬੰਨਿਆ, ਦੇਖਿਓ ਮਾਹੌਲ ਆਪਾਂ ਬਣਾਵਾਂਗੇ, ਬਾਕੀ ਰਹਿੰਦਾ ਖੁੰਦਾ।
ਹਾਂਜੀ ਮੈਂ ਸਾਹਿਬ ਕਿਆ ਲੈਣਾ?
ਦੇਖਦੇ ਆ ਕੋਟ ਦੇਖਦੇ ਆ ਵਧੀਆ ਜਿਹਾ।
ਆਹ ਦਵਾ ਦੇ ਮੈਨੂੰ ਯਾਰ,
ਕਿੰਨੇ ਦਾ ਇਹ?
ਬਸ ਸਸਤਾ ਹੀ ਆ,
ਸਸਤਾ ਹੀ ਹੈ।
ਚੱਲ ਲੈ ਲੈਨੇ ਓਏ, ਆਹਾ
ਦਵਾ ਦੇ। ਚੱਲ ਚੱਕ ਚੱਕ ਕਰ ਕੱਢ ਲਾ ਓਏ।
ਚੱਕ ਓਏ, ਚੱਕ ਲਾ।
ਚੱਲ ਆ ਲੈ ਲੈਨੇ।
ਹਾਂ ਲਿਆ।
ਚੱਲ ਫਿਰ ਮੰਨ ਗਿਆ, ਮੰਨ ਗਿਆ ਮੁੰਡਾ।
ਉਹ ਪਾ ਕੇ ਤਾਂ ਦੇਖ ਲੈ ਸਾਈਜ਼।
ਕੋਈ ਚੱਕਰ ਨਹੀਂ, ਫ੍ਰੀ ਦਾ ਹੈ, ਕੋਈ ਚੱਕਰ ਨਹੀਂ।
ਹੋਰ ਕੋਈ ਹੋਰ ਦੇਖ HARJOT।
ਹੋਰ ਕੀ ਦਵਾਉਂਗਾ ਤੂੰ? ਕੋਈ
ਉਹ ਕ੍ਰਿਸਮਸ ਦਾ ਉਹ ਆ ਤੇ ਟੋਪੀ ਟੋਪੀ ਤੇ ਲੈਣੀ।
ਨਹੀਂ, ਟੋਪੀ ਨਹੀਂ ਲੈਣੀ, ਇਹ ਤਾਂ ਨਤਾਲਿਆ ਦੇ ਪੈਂਦੀ ਬਸ।
ਹਾਂ।
ਆ ਕੰਮ ਤੇ ਜਰਾਬਾਂ ਸਹੀ ਆ, ਮੋਟੀਆਂ ਲੈ ਲਵਾਂ?
ਲੈ ਲਾ, ਲੈ ਲੈ ਵੀ।
ਚੱਕ ਫਿਰ।
ਓਏ ਟੋਪੀਆਂ ਤਾਂ ਉੱਥੇ ਪਈਆਂ ਸੀ।
ਆ ਵੀ ਚੱਕ ਓਏ ਜਰਾਬਾਂ।
ਉਹ ਰੱਖਿਆ ਹੈ ਕੋਟ।
ਉਹ ਉੱਥੇ ਰੱਖ ਕੇ ਆਇਆ ਚੱਕਣ ਵਾਲੇ ਚ, ਜਾਂਦੇ ਹੋਏ ਲੈ ਕੇ ਜਾਣਾ।
ਹਾਂ ਸਹੀ ਹੈ ਫਿਰ, ਇਹਨੇ ਦਵਾਤੀ, ਹੁਣ ਜਵਾਨ ਹੋਈ ਵੀ ਆ। 10-10 ਯੂਰੋ ਦੀ ਸ਼ਰਟਾਂ ਤਾਂ ਨਹੀਂ ਲੈਣੀਆਂ ਚੱਟੀਆਂ?
ਨਹੀਂ ਨਹੀਂ।
ਨਾ ਤਾਂ ਫੁੱਦੂ ਹੀ ਹੋਣਾ।
ਹਾਂ 10 ਯੂਰੋ ਚ ਹੁਣ ਹਿੱਸਾ ਪਵਾ ਦੇਵੇ ਤੇਰਾ ਉਹ।
ਤੇ ਕਿਵੇਂ ਤੇਰੇ ਦੀ ਰੱਖਿਆ ਵਾ, ਮੂਰੇ ਨਾ ਵੱਜੀ ਉਹ ਚ।
ਸਤਿ ਸ਼੍ਰੀ ਅਕਾਲ ਬੇਬੇ ਜੀ।
ਜੈ ਜਨਿੰਦਰ
ਉਹ ਮੱਥਾ ਟੇਕਦੇ ਇਹਨੂੰ ਬੇਬੇ ਨੂੰ। ਹਾਂ ਨਹੀਂ ਨਹੀਂ ਮਾਰਦੀ ਨਹੀਂ ਹੈਗੀ, ਇਹਨੂੰ ਟੇਕ ਦੇ ਮੱਥਾ, ਮੱਥਾ ਟੇਕਣ ਲੱਗਾ ਮੁੰਡਾ।
ਕਿਤੇ ਜੁੱਤੀ ਨਾ ਮਾਰੇ, ਜਿਹੜਾ ਹੱਥ ਚ ਫੜਿਆ ਵਾ।
ਲਓ ਜੀ, ਹਾਂ ਟੇਕ ਕੇ ਆਏ ਜੀ, ਟੇਕ ਕੇ ਆ।
ਮੈਂ ਟੇਕਾ, ਮੈਂ ਟੇਕਾ।
ਹਾਂ ਲੈ ਟੇਕ ਕੇ ਦਿਖਾ। ਡਰਾਏ ਦਿੱਤੀ ਸੀ
ਡਰ ਗਈ ਸੀ ਨਾ
ਉਹ ਆ ਦੇਖੀ ਮਫਲਰ ਜਾ ਓਏ, ਉਹ ਮਫਲਰ ਜੇ ਦੇਖ।
ਹਾਂ ਹੋਰ। ਓਏ ਹਾਂ
ਬੇਬੇ, ਡਰਾ ਗਈ ਸੀ। ਕਿਹੜਾ ਮਫਲਰ ਆ?
ਚਲੋ ਫਿਰ
ਆ ਕਹੀ ਜੀ ਟੋਪੀ ਕਹਿੰਦਾ ਸੀ ਆਹ ਕਿੰਨੇ ਐਰੋ ਦੀ ਆਹ?
ਹਾਂ ਟੋਪੀ ਲੱਭ ਸਾਲੀ, ਟੋਪੀ ਮਿਲ ਜਾ।
ਆ ਫਰੀ ਦੇ ਸ਼ੈਂਟਾਂ ਲੈ ਲੱਗੇ। ਲਾ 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 ਹੁਣ ਲਾ ਲਾ।
ਉਹ ਮੈਂ ਦੇਖ ਰਿਹਾ ਯਾਰ, ਉਹ ਮੈਂ ਕਿੱਥੇ ਲਾ ਰਿਹਾ,
ਹਾਂ
ਉਹ ਆ ਦੇਖਾਂ ਯਾਰ, ਲੈਣਾ ਆਪਾਂ ਨੇ, ਜੇ ਚੈੱਕਅਪ ਕਰਕੇ ਲਵਾਂਗੇ।
ਹਾਂ ਲੈ ਲਾ ਯਾਰ ਹੁਣ, ਲਾ ਲਾ ਜੇ ਲਾਉਣਾ ਹੈ।
ਇਹ ਲਾ ਕੇ ਹੀ ਦੇਖੂ। ਓਏ
HARJOT ਹੁਣ ਕਿੰਨੇ ਕੁ ਪੰਜ ਲਾਉਣੇ ਆ?
ਸਾਰੇ ਫਰੀ ਦੀ ਚੀਜ਼ ਮਿਕਸ ਕਰ ਕਰਕੇ ਲਾਉਂਗੇ। ਤੂੰ ਲਾਉਣਾ ਨਹੀਂ? ਲਿਆ ਦੇ ਦੇ, ਮੈਂ ਚੈੱਕ ਕਰ ਲਾਂ।
ਮੈਂ ਖੜੀ ਮੈਂ ਚੈੱਕ ਕਰ ਲਾਂ ਲੈਣਾ।
ਹਾਂਜੀ
ਹਾਂਜੀ ਆਪਾਂ ਪਹੁੰਚ ਗਏ, ਹੁਣ ਵਾਪਸ ਆ ਗਏ। ਉੱਥੇ ਕੁਝ ਮਿਲਿਆ ਨਹੀਂ ਚੱਜ ਦਾ।
ਇਸ਼ਕਵਾ ਤੋਂ ਪਹੁੰਚ ਗਏ ਬਈ, ਫੋਟੋ ਬਹੁਤ ਖਿੱਚ ਲਈਆਂ ਸੀ।
ਤੋ ਘੁੰਮ ਘੁੰਮ ਕੇ
ਫੋਟੋ ਖਿੱਚ ਰੀਲਾਂ ਰੋਲਾਂ ਦੋ ਕੁ ਬਣਾ ਕੇ ਆ ਗਏ।
ਆਹਾ ਕਹਿੰਦੇ ਹੋਣਗੇ ਯਾਰ, ਹੈਂ
ਨਹੀਂ ਨਹੀਂ,
ਕੀ ਹੁਣ ਕੀ ਕਿੱਥੇ, ਮਤਲਬ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਕਿੱਥੇ ਹੁਣ ਕਿੱਥੇ ਜਾਈਏ
ਮੈਨੂੰ ਨਹੀਂ ਪਤਾ, ਤੁਸੀਂ ਗਏ
ਕੋਈ ਉਹ ਲੱਭਦੇ ਲੋਕੇਸ਼ਨ ਜਿੱਥੇ ਮਾੜੀ ਜਿਹੀ ਵਧੀਆ ਹੋਵੇ, ਫਿਰ ਤੁਹਾਨੂੰ ਦੱਸਦੇ ਅਸੀਂ, ਫੋਟੋਆਂ ਦਿਖਾਵਾਂਗੇ ਤੁਹਾਨੂੰ ਵਧੀਆ ਲੋਕੇਸ਼ਨ।
ਲੱਗੇ?
ਪਾ ਕੇ ਦਿਖਾਵਾਂਗੇ, ਇਦਾਂ ਨਹੀਂ ਦਿਖਾਵਾਂਗੇ। ਉਹ
ਤੇ ਬਾਹਰ ਚ ਕਫੇ ਪੀਂਦੇ ਆ, ਬਾਕੀ ਦੇਖੋ।
ਚਲੋ ਕਿੱਥੇ ਪੁੱਜ ਗਏ HARJOT ਆਪਾਂ?
ਚੈਂਤਰੋ ਚ।
ਪਹੁੰਚ ਗਏ ਜੀ ਬਿਸਕੁਆਤੋ। ਕਹਿੰਦੇ ਆ ਦਰਖਤਾਂ ਕੋਲ ਵੀਡੀਓ ਬਣਾਉਣੀ ਆ, ਮੈਂ ਕਿਹਾ ਚੱਲ ਦਰਖਤ ਦਿਖਾ ਦਈਏ ਕਿੰਨੇ ਪੱਤੇ ਆ ਦਰਖਤਾਂ ਦੇ।
ਦੇਖੀ ਉਹ ਚ ਨਾ ਵੱਜੀ ਗੰਜੇ ਚ।
ਚਲੋ।
ਵਿੱਚ ਗੰਜਾ ਵੀ
ਮਾੜਾ ਜਿਹਾ ਫੋਟੋ ਸ਼ੂਟ ਕਰ ਲਈਏ ਫਿਰ।
ਫੋਟੋ ਖਿੱਚਦੇ, ਦੇਖਦੇ ਕਿੱਦਾਂ ਦੀ ਹੋਣੀ ਆ ਫੋਟੋ ਫੋਟੋ। ਬਾਅਦ ਚ ਰੀਲਾਂ ਰੂਲਾਂ ਚੈੱਕ ਕਰ ਲਿਓ, ਠੀਕ ਆ?
ਕਿਆ ਆਈਡੀ ਆ?
ਮੇਰੀ ਇੰਸਟਾ ਦੀ HARJOT Kaler.
Bains, ਕਿਆ ਆਈਡੀ ਤੇਰੀ?
ਤੂੰ ਰਹਿਣ ਦੇ ਓਏ।
ਇਹ ਚਲਾਉਂਦਾ ਨਹੀਂ ਇੰਸਟਾਗ੍ਰਾਮ।
ਇੰਸਟਾਗ੍ਰਾਮ ਇਹ ਬੱਚਾ ਆ ਜੀ।
ਮੇਰੀ ਹੈਗੀ ਬਾਜਵਾ 695, ਸਾਰੇ ਜਾਣੇ ਫੋਲੋ ਕਰ ਲਿਓ।
ਚਲਾਉਂਦਾ ਨਹੀਂ ਹੈਗਾ।
ਕੁਰਸੀ
ਬੈਂਸ ਸਿਰਾ ਹੀ ਗੱਲਬਾਤ ਹੈ।
ਬੈਂਸ, ਤੇਰੀ ਵੀਡੀਓ ਪੈ ਗਈ ਓਏ।
ਹਾਂ, ਐ ਗੱਲਬਾਤ ਹੈ।
ਬੈਂਸ, ਤੇਰੀ ਵੀਡੀਓ ਪੈ ਗਈ।
ਯੇ ਯੇ।
ਚੱਲ।
ਉਹ ਗੱਲ ਸੁਣ ਮੇਰੀ, ਨਾ ਤੇਰਾ ਇੰਸਟਾਗ੍ਰਾਮ ਹੈ ਨਾ ਸਨੈਪਚੈਟ ਹੈ, ਤਾਂ ਪਾਉਣੀ ਕਾਹਦੇ ਪਰ ਇਹਨੇ?
ਪਤਾ ਨਹੀਂ ਕਾਹਤੇ ਖਿਚਾਈ ਜਾਂਦਾ।
ਹੈਂ? ਇਹਨੂੰ ਫੋਨ ਫੜਾ ਹੱਥ ਚ ਇਹਦੇ।
ਲੈ ਫੜ ਮੇਰੀ ਖਿੱਚ।
ਇਹਨੂੰ ਦੋਹਾਂ ਦੀ ਖਿੱਚ।
ਯਾਰ, ਮੇਰੀ ਆਈ ਤਾਂ ਹੈ ਨਹੀਂ।
ਉਹ ਅੱਖਾਂ 'ਚ ਇੰਜੂ।
ਉਹ ਯਾਰ, ਖਿੱਚ ਲੈਣ ਦੇ।
ਕੋਈ ਨਹੀਂ, ਖਿੱਚ ਦਿੰਦੇ ਆ, ਫਿਰ ਰੋਊਗਾ ਘਰ ਜਾ ਕੇ।
ਹਾਂ, ਖਿੱਚ ਦੇ, ਖਿੱਚ ਦੇ।
ਚੱਲ।
ਆ ਦੇਖੋ ਲੋਕੇਸ਼ਨ ਇੱਥੇ ਦੀ, ਕਿੰਨੀ ਸੋਹਣੀ ਲੋਕੇਸ਼ਨ ਹੈ।
ਚੱਲ।
ਇਹ ਬਿਸਕਵਾਤੋ।
ਕੁਰਸੀ ਵਾਲਾ ਪੋਜ਼ ਮਾਰੂਗਾ।
ਅੱਧੀ ਹੋ ਗਈ ਚੜੀ।
ਉਹ ਮੈਂ ਆਹ ਸਾਲੇ ਨੇ ਮੇਰਾ ਕਾਪੀ ਕਰਿਆ ਵੈਸੇ ਹੀ। ਇੱਕ ਮੈਂ ਸੁਨੇਹਾ ਦੇਣ ਲੱਗਿਆ ਸਾਰਿਆਂ ਨੂੰ ਜਿਹੜੇ ਵਿਚਾਰੇ ਆਉਂਦੇ ਨਵੇਂ, ਆਹ ਟਾਲੀਆਂ ਟੂਲੀਆਂ ਦੇਖ ਕੇ ਉਹੀ ਨਾ ਪੈਸੇ ਖਰਾਬ ਕਰ ਲਿਓ।
ਭੈਣ ਚ ਕਿਤੇ 12 ਲੱਖ 14 ਲਾ ਕੇ ਆ ਜਾਓ।
ਐ ਹੁਣ ਇੰਜਣ ਕਰਾ ਲਿਓ ਆਪਣਾ। HARJOT, ਕਿਆ ਕਹਿਣਾ ਚਾਹੁੰਦਾ ਤੂੰ?
ਆਓ ਵਧੀਆ ਇਟਲੀ ਆਓ, ਸਾਰੇ ਜਣੇ ਆਓ।
ਹਾਂ HARJOT, ਕਿੱਥੇ ਚੱਲੇ ਹੁਣ ਆਪਾਂ?
ਆਪਾਂ ਚੱਲੇ ਆ ਪ੍ਰਾਲਵੀਨੋ, ਦੋਸਤਾਂ ਕੋਲ ਮਾੜਾ ਜਿਹਾ ਘੁੰਮ ਕੇ ਆਈਏ, ਫਿਰ ਜਾਂਦੇ ਆ ਘਰੇ ਨੂੰ। ਉੱਥੇ ਕਰਦੇ ਚੱਲ ਫਨ ਜਾ ਕੇ ਮਾੜਾ ਜਿਹਾ।
ਚਲੋ ਮਿਲਦੇ ਆ ਫਿਰ ਉੱਥੇ ਜਾ ਕੇ। ਹਾਂ, ਕਿੱਥੇ ਪੁੱਜ ਗਏ HARJOT?
ਹਾਂਜੀ, ਆਪਾਂ ਪਹੁੰਚ ਗਏ ਪ੍ਰਾਲਵੀਨੋ, ਪਹੁੰਚ ਗਏ ਯਾਰਾਂ ਦੋਸਤਾਂ ਕੋਲ। ਮਿਲਦੇ ਆ ਇੱਥੇ, ਗੱਲਾਂ ਬਾਤਾਂ ਮਾਰ ਕੇ ਫੇਰ ਚੱਲਦੇ ਆ ਘਰ ਨੂੰ।
ਚਲੋ।
ਅਰੇ ਸਤਿ ਸ੍ਰੀ ਅਕਾਲ, ਇਹ ਸਾਡਾ ਅੱਜ ਦਾ ਬਲੌਗ ਸੀ, ਅਸੀਂ ਚੱਲੇ ਘਰ ਨੂੰ। ਚਲੋ ਠੀਕ ਆ।
ਚਲੋ ਜੀ।